ਸੋ ਪੰਜਾਬੀਓ, ਡਰਿਓ ਨਾ, ਆਪਣਾ ਇਤਿਹਾਸ ਪੜ੍ਹ ਲਿਓ। ਆਪਣਾ ਇਤਿਹਾਸ ਕੀ ਕਹਿੰਦਾ ਹੈ? ਆਪਾਂ ਨੇ ਹਮੇਸ਼ਾ ਹੀ, ਬਾਬੇ ਨਾਨਕ ਨੇ ਬਾਬਰ ਨੂੰ ਜਾਬਰ ਕਿਹਾ। ਆਪ ਸਭ ਨੂੰ ਪਤਾ ਹੀ ਹੈ ਕਿ ਅੱਜ ਬਾਈ ਭਾਨੇ ਸਿੱਧੂ ਦੇ ਹੱਕ 'ਚ cm mann ਦੀ ਜਿਹੜੀ kothi ਘੇਰਨੀ ਸੀ, ਪਰ ਸਰਕਾਰ ਦੀ ਜਿਹੜੀ ਧੱਕੇਸ਼ਾਹੀ ਹੈ, ਉਹ ਪਹਿਲਾਂ ਵੀ 1 ਤਰੀਕ ਨੂੰ ਨਜ਼ਰ ਆਈ ਤੇ ਅੱਜ ਵੀ ਬਹੁਤ ਧੱਕੇਸ਼ਾਹੀ ਹੋ ਰਹੀ ਹੈ। ਪੰਜਾਬੀਓ, ਜੇ ਅੱਜ ਘਰਾਂ ਦੇ ਵਿੱਚ ਬੈਠੇ ਰਹਿ ਗਏ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ ਕਦੇ ਵੀ ਕੋਈ ਵੀ ਸੰਘਰਸ਼ ਨਹੀਂ ਕਰਨ ਦੇਣਾ, ਨਾ ਇਹਨਾਂ ਨੇ ਦਿੱਲੀ ਜਾਣ ਦੇਣਾ। ਪੰਜਾਬੀਓ, ਡਰਿਓ ਨਾ ਬਿਲਕੁਲ ਵੀ, ਕਿਉਂਕਿ ਡਰਾਇਆ ਜਾ ਰਿਹਾ, ਧਮਕਾਇਆ ਜਾ ਰਿਹਾ ਤਾਂ ਜੋ ਪੰਜਾਬੀਆਂ ਨੂੰ ਅੰਦਰ ਵਾੜ ਦਿੱਤਾ ਜਾਵੇ, ਜਿਹੜਾ ਖੂਨ ਆ ਸਾਡਾ ਉਹ ਚਿੱਟਾ ਕਰ ਦਿੱਤਾ ਜਾਵੇ। ਜਿੱਥੇ ਬੈਰੀਕੇਡ ਲੱਗਿਆ ਹੋਊਗਾ, ਜਿੱਥੇ ਪ੍ਰਸ਼ਾਸਨ ਖੜਿਆ ਹੋਊਗਾ, ਹੁੱਲੜਬਾਜ਼ੀ ਨਹੀਂ ਕਰਨੀ, ਕੋਈ ਦੰਗਾ ਫਸਾਦ ਨਹੀਂ ਕਰਨਾ। ਜਿੱਥੇ ਰੋਕਣਗੇ ਉੱਥੇ ਹੀ ਬਹਿ ਜਾਓ। ਜਿੱਥੇ ਜਿੱਥੇ ਜਿਹਨੂੰ ਰੋਕਣਗੇ, ਸੜਕਾਂ ਜਾਮ ਕਰ ਦਿਓ, ਸੜਕਾਂ ਜਾਮ ਕਰਕੇ ਬਹਿ ਜਾਓ, ਉੱਥੇ ਹੀ ਧਰਨਾ ਲਾ ਲਿਓ। ਡਰਿਓ ਨਾ, ਸਰਕਾਰਾਂ ਡਰਾਉਂਦੀਆਂ ਆਈਆਂ ਨੇ ਤੇ ਆਪਾਂ ਲੜਦੇ ਆਇਆਂਗੇ, ਆਪਾਂ ਸੰਘਰਸ਼ ਕਰਦੇ ਆਇਆਂਗੇ। ਜਦੋਂ ਆਪਾਂ ਦਿੱਲੀ ਜਾ ਸਕਦੇ ਹਾਂ ਤੇ ਫਿਰ bhagwant mann ਦੀ kothi ਕਿੱਡੀ ਕੁ ਦੂਰ ਹੈ। ਹਾਂਜੀ ਪੰਜਾਬੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਨੂੰ ਪਤਾ ਹੀ ਹੈ ਕਿ ਅੱਜ ਬਾਈ ਭਾਨੇ ਸਿੱਧੂ ਦੇ ਹੱਕ 'ਚ cm mann ਦੀ ਜਿਹੜੀ kothi ਘੇਰਨੀ ਸੀ, ਪਰ ਸਰਕਾਰ ਦੀ ਜਿਹੜੀ ਧੱਕੇਸ਼ਾਹੀ ਹੈ, ਉਹ ਪਹਿਲਾਂ ਵੀ 1 ਤਰੀਕ ਨੂੰ ਨਜ਼ਰ ਆਈ ਤੇ ਅੱਜ ਵੀ ਬਹੁਤ ਧੱਕੇਸ਼ਾਹੀ ਹੋ ਰਹੀ ਹੈ। ਸੋ ਪੰਜਾਬੀਓ, ਡਰਿਓ ਨਾ, ਆਪਣਾ ਇਤਿਹਾਸ ਪੜ੍ਹ ਲਿਓ। ਆਪਣਾ ਇਤਿਹਾਸ ਕੀ ਕਹਿੰਦਾ ਹੈ? ਆਪਾਂ ਨੇ ਹਮੇਸ਼ਾ ਹੀ, ਬਾਬੇ ਨਾਨਕ ਨੇ ਬਾਬਰ ਨੂੰ ਜਾਬਰ ਕਿਹਾ। ਸੋ ਇਹ ਜਿਹੜਾ ਜ਼ਬਰ ਹੋ ਰਿਹਾ, ਇਹਦਾ ਜਿਹੜਾ ਮੁਕਾਬਲਾ ਆਪਾਂ ਨੇ ਸਬਰ ਦੇ ਨਾਲ ਕਰਨਾ ਹੈ। ਸੋ ਪੰਜਾਬੀਓ, ਜੇ ਅੱਜ ਘਰਾਂ ਦੇ ਵਿੱਚ ਬੈਠੇ ਰਹਿ ਗਏ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ ਕਦੇ ਵੀ ਕੋਈ ਵੀ ਸੰਘਰਸ਼ ਨਹੀਂ ਕਰਨ ਦੇਣਾ, ਨਾ ਇਹਨਾਂ ਨੇ ਦਿੱਲੀ ਜਾਣ ਦੇਣਾ ਹੈ। ਜੇ ਦਿੱਲੀ ਨਾ ਗਏ, ਤੁਹਾਡੀਆਂ ਜ਼ਮੀਨਾਂ ਨਹੀਂ ਰਹਿਣੀਆਂ, ਤੁਹਾਨੂੰ ਫਸਲਾਂ ਦੇ ਰੇਟ ਨਹੀਂ ਮਿਲਣੇ। ਇਸ ਕਰਕੇ ਜੇ ਅੱਜ ਵੀ ਨਾ ਲੜੇ ਤਾਂ ਅਸੀਂ ਆਪਣੇ ਪੁੱਤਾਂ ਨੂੰ ਨਹੀਂ ਬਚਾ ਸਕਾਂਗੇ। ਜੇ ਪੰਜਾਬੀਓ ਅੱਜ ਘਰਾਂ ਦੇ ਵਿੱਚ ਡਰ ਗਏ, ਬਹਿ ਗਏ, ਕਿਉਂਕਿ ਆਪਣਾ ਜਿਹੜਾ ਖੂਨ ਆ ਉਹ ਅਣਖਾਂ ਵਾਲਾ, ਗੈਰਤ ਵਾਲਾ ਹੈ। ਹੁੱਲੜਬਾਜ਼ੀ ਵੀ ਨਹੀਂ ਕਰਨੀ, ਕੋਈ ਕਿਸੇ ਨੂੰ ਤੰਗ ਪਰੇਸ਼ਾਨ ਵੀ ਨਹੀਂ ਕਰਨਾ। ਜਿਹੜਾ ਪ੍ਰਸ਼ਾਸਨ ਹੈ, ਜਿਹੜੇ ਪੁਲਿਸ ਵਾਲੇ ਭਰਾ ਨੇ, ਉਹ ਵੀ ਆਪਣੇ ਨੇ, ਉਹਨਾਂ 'ਚ ਵੀ ਆਪਣਾ ਖੂਨ ਹੈ, ਪਰ ਉਹਨਾਂ ਦੇ ਸਾਰੇ ਨਹੀਂ, ਉਹਨਾਂ ਨੇ ਆਪਣੀ ਡਿਊਟੀ ਕਰਨੀ ਹੈ। ਉੱਪਰੋਂ ਹਦਾਇਤਾਂ ਉਹਨਾਂ ਨੂੰ ਸਖਤ ਕਰ ਦਿੱਤੀਆਂ ਜਾਂਦੀਆਂ ਨੇ। ਪਰ ਪੰਜਾਬੀਓ, ਡਰਿਓ ਨਾ ਬਿਲਕੁਲ ਵੀ, ਕਿਉਂਕਿ ਡਰਾਇਆ ਜਾ ਰਿਹਾ, ਧਮਕਾਇਆ ਜਾ ਰਿਹਾ ਤਾਂ ਜੋ ਪੰਜਾਬੀਆਂ ਨੂੰ ਅੰਦਰ ਵਾੜ ਦਿੱਤਾ ਜਾਵੇ, ਜਿਹੜਾ ਖੂਨ ਆ ਸਾਡਾ ਉਹ ਚਿੱਟਾ ਕਰ ਦਿੱਤਾ ਜਾਵੇ। ਪੂਰੀ ਦੁਨੀਆ ਦੇ ਵਿੱਚ ਇਹ ਗੱਲ ਜਾਣੀ ਹੈ ਕਿ ਸਾਡਾ ਪੁੱਤ ਜੇਲ੍ਹਾਂ ਦੇ ਵਿੱਚ ਸੀ, ਸਾਡੇ ਪੁੱਤ ਤੇ ਅਸੀਂ ਘਰਾਂ ਚੋਂ ਨਹੀਂ ਨਿਕਲੇ ਤੇ ਅਸੀਂ ਘਰਾਂ ਦੇ ਵਿੱਚ ਵੜ ਕੇ ਤਮਾਸ਼ਾ ਦੇਖਦੇ ਰਹੇ। ਇਸ ਕਰਕੇ ਪੰਜਾਬੀਓ, ਅੱਜ ਆਉਣਾ ਬਹੁਤ ਜ਼ਰੂਰੀ ਹੈ। ਜੇ ਅੱਜ ਨਹੀਂ ਆਏ ਨਾ, ਤਾਂ ਫਿਰ ਤੁਸੀਂ ਹਿਸਾਬ ਲਾ ਲਓ ਵੀ ਅੱਗੇ ਤੋਂ ਤੁਹਾਨੂੰ ਕਦੇ ਸੰਘਰਸ਼ ਨਹੀਂ ਕਰਨ ਦੇਣਾ। ਜਿੱਥੇ ਬੈਰੀਕੇਡ ਲੱਗਿਆ ਹੋਊਗਾ, ਜਿੱਥੇ ਪ੍ਰਸ਼ਾਸਨ ਖੜਿਆ ਹੋਊਗਾ, ਹੁੱਲੜਬਾਜ਼ੀ ਨਹੀਂ ਕਰਨੀ, ਕੋਈ ਦੰਗਾ ਫਸਾਦ ਨਹੀਂ ਕਰਨਾ। ਜਿੱਥੇ ਰੋਕਣਗੇ ਉੱਥੇ ਹੀ ਬਹਿ ਜਾਓ। ਜਿੱਥੇ ਜਿੱਥੇ ਜਿਹਨੂੰ ਰੋਕਣਗੇ, ਸੜਕਾਂ ਜਾਮ ਕਰ ਦਿਓ, ਸੜਕਾਂ ਜਾਮ ਕਰਕੇ ਬਹਿ ਜਾਓ, ਉੱਥੇ ਹੀ ਧਰਨਾ ਲਾ ਲਿਓ, ਉੱਥੇ ਹੀ ਵਾਹਿਗੁਰੂ ਦਾ ਜਾਪ ਕਰ ਲਿਓ। ਕਿਉਂਕਿ ਅੱਜ ਸਾਡੀ ਕੌਮ ਹੈ ਨਾ ਜਿਹੜੀ, ਇਹ ਸਬਰ ਨਾਲ ਲੜਦੀ ਹੈ। ਤੇ ਹੁਣ ਜਿਹੜਾ ਜ਼ਬਰ ਹੈ, ਜ਼ਬਰ ਦਾ ਜਿਹੜਾ ਭਗਵੰਤ ਸਿੰਘ ਮਾਨ ਜੋ ਲੜ ਰਿਹਾ ਜ਼ਬਰ ਦੇ ਨਾਲ, ਜ਼ਬਰ ਕਰ ਰਿਹਾ ਸਾਡੇ ਤੇ, ਤੇ ਇਹਦਾ ਜਿਹੜਾ ਘੜਾ ਹੈ ਉਹ ਭਰ ਚੁੱਕਿਆ ਹੈ। ਸੋ ਪੰਜਾਬੀਓ, ਘੜੇ ਨੂੰ ਜਿਹੜਾ ਭੰਨਣਾ ਉਹ ਤੁਸੀਂ ਨੇ ਭੰਨਣਾ। ਇਸ ਕਰਕੇ ਪੰਜਾਬੀਆਂ ਨੂੰ ਅਪੀਲ ਹੈ, ਨੌਜਵਾਨੀ ਨੂੰ ਅਪੀਲ ਹੈ ਕਿ ਬਿਲਕੁਲ ਸ਼ਾਂਤੀ ਦੇ ਨਾਲ, ਬਿਲਕੁਲ ਆਪਣੇ ਯੋਧਿਆਂ ਨੂੰ ਯਾਦ ਕਰਕੇ, ਆਪਣਾ ਖੂਨ ਹੈ ਜਿਹੜਾ ਅਣਖਾਂ ਗੈਰਤ ਵਾਲਾ ਨੂੰ ਨਾਲ ਲੈ ਕੇ, ਸੋ ਪੰਜਾਬੀਓ ਅੱਜ ਪਹੁੰਚਣਾ ਤੁਹਾਡਾ ਲਾਜ਼ਮੀ ਹੈ। ਜੇ ਅੱਜ ਨਾ ਪਹੁੰਚੇ ਤਾਂ ਪਤਾ ਨਹੀਂ ਆਉਣ ਵਾਲੇ ਸਮੇਂ ਦੇ ਵਿੱਚ ਕਿੰਨੇ ਕੁ ਨੌਜਵਾਨ ਆਉਣਗੇ।
kothi ਲਈ ਪਹੁੰਚਣ ਦੀ ਕੋਸ਼ਿਸ਼ ਕਰੋ ਜ਼ੋਰ ਲਾ ਕੇ।
ਹਾਂ, ਵੱਧ ਤੋਂ ਵੱਧ ਕੋਸ਼ਿਸ਼ ਕਰੋ ਕਿ ਆਪਾਂ kothi ਕੋਲੇ ਪਹੁੰਚ ਸਕੀਏ। ਵੱਧ ਤੋਂ ਵੱਧ ਕੋਸ਼ਿਸ਼ ਕਰਿਓ, ਵੱਧ ਤੋਂ ਵੱਧ ਜਿੰਨਾ kothi ਕੋਲੇ ਵਗ ਜਾਂਗੇ ਉਨੀ ਆਪਣਾ ਸੰਘਰਸ਼ ਕਾਮਯਾਬ ਹੋ ਜਾਊਗਾ। ਤੇ ਕਾਫਲੇ ਬਣਾ ਕੇ ਤੁਰਿਓ, ਇਕੱਠੇ ਹੋ ਕੇ ਤੁਰਿਓ, ਇਹ ਨਾ ਕੋਈ ਯਾਰ ਕੱਲਾ ਕੱਲਾ ਤੁਰ ਪਿਓ। ਜੇ ਤੁਹਾਡੇ ਕਾਫਲੇ ਬਣੇ ਹੋਣਗੇ, 20-20 ਟਰੈਕਟਰ ਇਕੱਠੇ ਹੋਣਗੇ ਤਾਂ ਤੁਹਾਨੂੰ ਕੋਈ ਰੋਕ ਨਹੀਂ ਪਾਊਗਾ। ਇਸ ਕਰਕੇ ਬਾਈ ਵੱਧ ਤੋਂ ਵੱਧ kothi ਕੋਲੇ ਪਹੁੰਚਣ ਦੀ ਆਪਾਂ ਨੇ ਖੇਚਲ ਕਰਨੀ ਹੈ। ਸੋ ਇਹੀ ਬੇਨਤੀਆਂ ਸੀ, ਡਰਿਓ ਨਾ, ਸਰਕਾਰਾਂ ਡਰਾਉਂਦੀਆਂ ਆਈਆਂ ਨੇ ਤੇ ਆਪਾਂ ਲੜਦੇ ਆਇਆਂਗੇ, ਆਪਾਂ ਸੰਘਰਸ਼ ਕਰਦੇ ਆਇਆਂਗੇ। ਜਦੋਂ ਆਪਾਂ ਦਿੱਲੀ ਜਾ ਸਕਦੇ ਹਾਂ ਤੇ ਫਿਰ bhagwant mann ਦੀ kothi ਕਿੱਡੀ ਕੁ ਦੂਰ ਹੈ। ਪੰਜਾਬੀਓ, ਜੋਸ਼, ਜੋਸ਼ ਦੇ ਨਾਲ ਹੋਸ਼ ਜ਼ਰੂਰ ਰੱਖਿਓ। ਡ੍ਰੀਮਲੈਂਡ ਕਲੋਨੀ ਆ ਬਾਈ, ਯਾਦ ਰੱਖਿਓ, ਡ੍ਰੀਮਲੈਂਡ ਕਲੋਨੀ sagrur। ਜੇ ਆਪਾਂ ਹਰਿਆਣਾ ਵਾਲੇ ਖੱਟਰ ਦੇ ਟੋਏ ਭਰ ਕੇ ਅੰਦਰ ਜਾ ਸਕਦੇ ਹਾਂ, ਦਿੱਲੀ ਪਹੁੰਚ ਸਕਦੇ ਹਾਂ, ਪਰਚਿਆਂ ਤੋਂ ਉਦੋਂ ਨਹੀਂ ਡਰੇ, ਤੇ ਫਿਰ ਹੁਣ ਕਿਉਂ ਡਰੋਗੇ ਬਾਈ? ਹੁਣ ਡਰਨ ਦੀ ਲੋੜ ਨਹੀਂ ਬਾਈ। ਇਸ ਕਰਕੇ ਵੱਧ ਤੋਂ ਵੱਧ ਬਾਈ, ਵੱਧ ਤੋਂ ਵੱਧ ਵੱਡੀ ਗਿਣਤੀ ਦੇ ਵਿੱਚ ਆ ਜਾਓ। ਅਸੀਂ ਉੱਥੇ ਤੁਹਾਡਾ ਇੰਤਜ਼ਾਰ ਕਰਾਂਗੇ, ਕਿਵੇਂ ਨਾ ਕਿਵੇਂ ਅਸੀਂ ਵੀ ਉੱਥੇ ਪਹੁੰਚਣ ਦੀ ਕੋਸ਼ਿਸ਼ ਕਰਾਂਗੇ। ਸੋ ਬਾਈ ਆ ਜਾਓ, ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ ਹੈ ਪੰਜਾਬੀਓ, ਆਪਣਾ ਜਿਹੜਾ ਖੂਨ ਹੈ ਉਹ ਅਣਖਾਂ ਵਾਲਾ, ਗੈਰਤਾਂ ਵਾਲਾ, ਜੁਰਤਾਂ ਵਾਲਾ ਹੈ। ਅੱਜ ਨਾ ਦਬ ਜਿਓ, ਜੇ ਅੱਜ ਦਬ ਗਏ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਇਹ ਦੱਬ ਕੇ ਰੱਖੂਗਾ। ਜਿਹੜਾ ਇਹ ਡਿਕਟੇਟਰ ਬਣਿਆ ਹੋਇਆ ਭਗਵੰਤ ਸਿੰਘ ਮਾਨ, ਜਿਹੜਾ ਕਹਿੰਦਾ ਸੀ ਕਿਤੇ ਧਰਨੇ ਨਹੀਂ ਲੱਗਣਗੇ, ਅੱਜ ਸੱਚਮੁੱਚ ਹੀ ਉਹ ਇਹਦੀ ਗੱਲ ਸੱਚੀ ਹੈ, ਇਹਨੇ ਧਰਨੇ ਲੱਗਣ ਹੀ ਨਹੀਂ ਦੇਣੇ। ਇਹ ਸੱਚਮੁੱਚ ਹੀ ਇੰਨਾ ਡਰਾਉਂਦਾ, ਧਮਕਾਉਂਦਾ। ਨੌਜਵਾਨਾਂ ਦੇ ਘਰਾਂ ਦੇ ਵਿੱਚ ਫੋਨ ਆ ਗਏ, ਸਾਡੇ ਆਗੂਆਂ ਨੂੰ ਲਾ ਲਓ ਰਸਤਿਆਂ ਦੇ ਵਿੱਚੋਂ ਨਜ਼ਰਬੰਦ ਕਰ ਲਿਆ। ਪਰ ਪੰਜਾਬੀਓ ਅੱਜ ਤੁਹਾਡੇ ਸਹਾਰੇ ਹੈ, ਜੇ ਤੁਸੀਂ ਅੱਜ ਵੱਡੀ ਗਿਣਤੀ ਦੇ ਵਿੱਚ ਇਕੱਠ ਕਰਨ ਵਿੱਚ ਕਾਮਯਾਬ ਹੋਗੇ ਤਾਂ ਆਪਣੇ ਆਗੂਆਂ ਨੂੰ ਵੀ ਆਪਾਂ ਨਜ਼ਰਬੰਦ ਤੋਂ ਛੁਡਾ ਲਿਆਵਾਂਗੇ। ਗੱਲ ਹੀ ਕੁਛ ਨਹੀਂ, ਯਾਦ ਕਰ ਲਿਓ ਆਪਣਾ ਰਾਜ ਮਹਾਰਾਜਾ ਰਣਜੀਤ ਸਿੰਘ ਵਾਲਾ, ਯਾਦ ਕਰ ਲਿਓ ਆਪਣੇ ਯੋਧੇ, ਯਾਦ ਕਰੋ ਗੁਰੂ ਗੋਬਿੰਦ ਸਿੰਘ ਨੂੰ, ਦਸ਼ਮੇਸ਼ ਨੂੰ, ਜਿਹਨੇ ਪੂਰਾ ਪਰਿਵਾਰ ਵਾਰਤਾ ਸੀ। ਇਸ ਕਰਕੇ ਤੁਹਾਨੂੰ ਡਰਾਉਣ ਦੀਆਂ ਕੋਸ਼ਿਸ਼ਾਂ ਨੇ, ਇਹ ਜਿਹੜੀ ਅਫਵਾਹ ਫੈਲਾਈਆਂ ਜਾ ਰਹੀਆਂ ਨੇ, ਇਹ ਮਾਹੌਲ ਹੀ ਇਦਾਂ ਦਾ ਕ੍ਰੀਏਟ ਕੀਤਾ ਜਾ ਰਿਹਾ ਤਾਂ ਜੋ ਨੌਜਵਾਨ ਘਰਾਂ ਚੋਂ ਨਾ ਨਿਕਲਣ। ਸਾਡੀਆਂ ਮਾਵਾਂ ਨੂੰ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਕਿ ਯਾਦ ਕਰਿਓ ਉਹਨਾਂ ਮਾਵਾਂ ਨੂੰ ਜਿਨ੍ਹਾਂ ਦੇ ਪੁੱਤ ਅੱਜ ਵੀ ਬੰਦੀ ਸਿੰਘ ਬਣੇ ਬੈਠੇ ਆ ਜੇਲ੍ਹਾਂ 'ਚ। ਯਾਦ ਕਰੋ ਉਹਨਾਂ ਮਾਵਾਂ ਨੂੰ ਜਿਨ੍ਹਾਂ ਨੇ ਗੁਰੂਆਂ ਨੂੰ ਜਨਮ ਦਿੱਤਾ, ਛੋਟੇ ਸਾਹਿਬਜ਼ਾਦਿਆਂ ਨੂੰ ਜਨਮ ਦਿੱਤਾ। ਉਹ ਵੀ ਮਾਵਾਂ ਸੀ ਜਿਨ੍ਹਾਂ ਨੇ ਆਪਣੇ ਹੱਥੀਂ ਸੰਘਰਸ਼ਾਂ ਲਈ ਆਪਣੇ ਯੋਧੇ ਭੇਜੇ। ਪਰ ਅੱਜ ਦੀਆਂ ਮਾਵਾਂ ਨੂੰ ਬੇਨਤੀ ਹੈ ਕਿ ਆਪਣੇ ਪੁੱਤਾਂ ਨੂੰ ਘਰਾਂ 'ਚ ਲੁਕੋ ਕੇ ਨਾ ਰੱਖਿਓ, ਇਹਨਾਂ ਨੂੰ ਭੇਜੋ ਕਿ ਜ਼ੁਲਮ ਦੇ ਖਿਲਾਫ ਲੜੋ, ਟਾਕਰਾ ਕਰੋ ਜ਼ੁਲਮ ਦਾ। ਤੇ ਆਜੋ ਬਾਈ kothi ਅੱਗੇ ਵੱਧ ਤੋਂ ਵੱਧ ਵੱਡੀਆਂ ਗਿਣਤੀਆਂ ਦੇ ਵਿੱਚ ਆ ਜਿਓ ਤੇ ਹੁੱਲੜਬਾਜ਼ੀ ਨਹੀਂ ਕਰਨੀ, ਬੜੇ ਤਰੀਕੇ ਨਾਲ ਪਿਆਰ ਦੇ ਨਾਲ ਬਾਈ ਉੱਥੇ ਪਹੁੰਚਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੇ ਭਰਾ ਘਰਾਂ 'ਚ ਬੈਠੇ ਆ, ਸ਼ੇਅਰ ਕਰ ਦਿਓ, ਆਪਣਾ ਫਰਜ਼ ਇਹ ਵੀ ਨਿਭਾ ਲਿਓ, ਸ਼ੇਅਰ ਕਰ ਦਿਓ, ਘਰ ਘਰ ਤੱਕ ਸਾਡੀ ਇਹ ਗੱਲ ਪਹੁੰਚਾ ਦਿਓ। ਆਜੋ ਜੀ, ਮਿਲਦੇ ਹਾਂ sagrur bhagwant mann ਦੀ kothi ਅੱਗੇ।